ਮੈਂਬਰ ਪਾਰਲੀਮੈਂਟ ਗੁਰਜੀਤ ਸਿੰਘ ਔਜਲਾ ਦੀ ਅਗਵਾਈ ਵਿੱਚ ਰਾਹੁਲ ਗਾਂਧੀ ਵੱਲੋਂ ਜੋ ਮੁਹਿੰਮ ਚਲਾਈ ਗਈ ਹੈ, ਵੋਟ ਚੋਰ ਗੱਦੀ ਛੋੜ ਦਾ ਕੈਂਪ ਇਲਾਕੇ ਵਿੱਚ ਲਗਾਇਆ ਗਿਆ। ਇਸ ਮੁਹਿੰਮ ਦਾ ਉਦੇਸ਼ ਲੋਕਾਂ ਨੂੰ ਜਾਗਰੂਕ ਕਰਨਾ ਅਤੇ ਭਾਰਤ ਦੇ ਚੋਣ ਕਮਿਸ਼ਨ ਨੂੰ ਬੇਨਤੀ ਕਰਨਾ ਹੈ ਕਿ ਚੋਣ ਪ੍ਰਕਿਰਿਆ ਨੂੰ ਸ਼ੁੱਧ, ਪਾਰਦਰਸ਼ੀ ਅਤੇ ਭਰੋਸੇਯੋਗ ਬਣਾਇਆ ਜਾਵੇ। ਇਸ ਦੌਰਾਨ ਵੱਡੀ ਗਿਣਤੀ ਵਿੱਚ ਨੌਜਵਾਨਾਂ, ਸਮਾਜ ਸੇਵਕਾਂ ਅਤੇ ਨਾਗਰਿਕਾਂ ਨੇ ਆਪਣੀ ਹਿੱਸੇਦਾਰੀ ਦਰਜ ਕਰਵਾਈ ਅਤੇ ਸਾਈਨ ਕਰਕੇ ਚੋਣ ਸੁਧਾਰਾਂ ਲਈ ਆਪਣਾ ਸਮਰਥਨ ਦਿੱਤਾ।
ਅਸੀਂ ਅ, ਇਹ ਰਾਹੁਲ ਜੀ ਵੱਲੋਂ ਦਿੱਤੀ ਹੋਈ ਸੇਵਾ ਸ਼ੁਰੂ ਕੀਤੀ ਹੋਈ ਹੈ, ਜਿੱਥੇ ਅਸੀਂ ਆਪਣੇ ਮੋਤਬਰ ਬੰਦੇ, ਜਿਹੜੇ ਪੜ੍ਹੇ ਲਿਖੇ, ਐਜੂਕੇਟਿਡ, ਬਹੁਤ ਮੋਤਬਰ ਹੈ, ਜਿਹੜੇ ਜਿਨ੍ਹਾਂ ਦੀ ਲੋਕ ਸੁਣਦੇ ਹੈ, ਮਤਲਬ ਦੀਦਾਰ ਭਾਜੀ ਨੇ, ਰਸ਼ਪਾਲ ਭਾਜੀ ਨੇ ਸਪੈਸ਼ਲ ਇੱਥੇ ਥੋੜ੍ਹੇ ਜਿਹੇ ਟਾਈਮ 'ਚ, ਸਮੇਂ 'ਚ ਆਪਣੇ ਵਰਗੇ ਅ, ਪੜ੍ਹੇ ਲਿਖੇ ਲੋਕ ਇਕੱਠੇ ਕਰਕੇ, ਉਹਨਾਂ ਤੋਂ ਸਟਾਰਟ ਕਰਕੇ ਸਾਰਿਆਂ ਦੀ ਡਿਊਟੀ ਨਿਭਾਉਣ ਦੀ ਅ, ਸਾਡੇ ਨਾਲ ਵਾਅਦਾ ਕੀਤਾ ਹੈ। ਸਾਡੀ ਭੈਣ ਕਾਉਂਸਲਰ ਵੀ ਖੜ੍ਹੇ ਹੋਏ ਸੀਗੇ ਐਤਕੀ, ਥੋੜ੍ਹੀਆਂ ਜਿਹੀਆਂ ਵੋਟਾਂ ਤੇ ਰਹਿ ਗਏ। ਸੋ ਇਹਨਾਂ ਦੀ ਡਿਊਟੀ, ਫਰਜ਼ ਹੋਊਗਾ ਕਿ ਹਰ ਘਰ ਨੂੰ ਅਵੇਅਰ ਕਰਾਂਗੇ ਅਸੀਂ। ਅਸੀਂ ਡਿਊਟੀ ਉਹਨਾਂ ਬੰਦਿਆਂ ਦੀ ਲਾਈ ਹੈ, ਮੈਕਸਿਮਮ ਫਾਰਮ ਭਰੀਏ। ਡੈਮੋਕ੍ਰੇਸੀ ਦਾ ਮਤਲਬ ਕੀ ਹੈ? ਮੈਂ ਇੱਕ ਬੰਦਾ, ਮੇਰੀ ਇੱਕ ਵੋਟ, ਤੇ ਮੇਰੀ ਜੇ ਮੈਂ ਅੱਜ ਖੜ੍ਹੀ ਹੋਣਾ ਅੱਗੇ ਐਮ ਐਲ ਏ ਲਈ, ਤੇ ਕੋਈ ਬੰਦਾ ਪੰਦਰਾਂ ਵੀਹ ਹਜ਼ਾਰ ਜਾਲੀ ਵੋਟ ਲੈ ਕੇ ਆ ਜੇ ਤੇ ਜਿੱਤ ਜੇ, ਕੀ ਇਹ ਜਾਇਜ਼ ਹੈ? ਸੋ ਇਹ ਵਾਲੀ ਚੀਜ਼ ਜਿਹੜੀ ਸਾਰੇ ਹਿੰਦੁਸਤਾਨ 'ਚ ਹੋ ਰਹੀ ਹੈ, ਇੱਕ ਬੂਥ ਦੀ ਅਸੀਂ ਸਟੱਡੀ ਕਰਵਾਈ, ਜਿਵੇਂ ਰਾਹੁਲ ਜੀ ਨੇ ਬੜੇ ਲੈਵਲ ਤੇ ਕੀਤੀ, ਤੀਹ ਨੰਬਰ ਵਾਰਡ 'ਚ ਦੋ ਨੰਬਰ ਬੂਥ ਦੀ ਸਟੱਡੀ ਕਰਵਾਈ, ਉਸ 'ਚ ਅੱਸੀ ਬੰਦੇ ਮਰੇ ਹੋਏ ਦੀਆਂ ਵੋਟਾਂ ਪਈਆਂ ਹੋਈਆਂ, ਉਹਨਾਂ ਦੇ ਡੈਥ ਸਰਟੀਫਿਕੇਟ ਸਾਡੇ ਕੋਲ ਹੈ, ਉਹਨਾਂ ਦੇ ਰਿਸ਼ਤੇਦਾਰ ਉੱਥੇ ਆਏ ਹੋਏ ਸੀ। ਇੱਕ ਸੌ ਤੀਹ ਬੱਚੇ ਜਿਹੜੇ ਬਾਹਰ ਜਾ ਚੁੱਕੇ, ਪੰਦਰਾਂ ਸਾਲ ਤੋਂ ਆਏ ਨਹੀਂ, ਉਹਨਾਂ ਦੀ ਵੋਟ ਪਈ ਹੋਈ ਹੈ, ਜਿਨ੍ਹਾਂ ਦੇ ਮਾਪੇ ਨਾਲ ਖੜ੍ਹੇ ਸੀ ਵੀ ਸਾਡਾ ਬੱਚਾ ਤਾਂ ਪੰਦਰਾਂ ਸਾਲ ਹੋ ਗਿਆ, ਦਸ ਸਾਲ ਹੋ ਗਿਆ, ਕੋਈ ਆਸਟ੍ਰੇਲੀਆ ਬੈਠਾ ਹੈ। ਸੋ ਇਹ ਜਦੋਂ ਤੱਕ ਇਹ ਸਿਸਟਮ ਚੱਲੂਗਾ, ਉਦੋਂ ਤੱਕ ਕੋਈ ਵੀ ਚੰਗਾ ਬੰਦਾ ਕਿਵੇਂ ਜਿੱਤ ਸਕਦਾ? ਕਿਉਂਕਿ ਦੇਖੋ, ਜਿਹੜਾ ਇਮਾਨਦਾਰ ਬੰਦਾ ਹੈ ਉਹਦੇ ਕੋਲ ਤਾਂ ਪੈਸੇ ਇੰਨੇ ਹੈ ਨਹੀਂ ਵੀ ਲੁਟਾਉਣ ਨੂੰ, ਵੀ ਇੱਥੇ ਲੁਟਾ ਦਿਓ। ਮੈਂ ਅਸੀਂ ਤਾਂ ਨਹੀਂ ਉਹ ਵੋਟਾਂ ਖਰੀਦਣੀਆਂ, ਨਾ ਅਸੀਂ ਉਸ ਪਾਸੇ ਜਾਣਾ, ਕਿਉਂਕਿ ਅਸੀਂ ਲੋਕਾਂ ਲਈ ਦਿਲੋਂ ਪਿਆਰ ਕਰਦੇ ਹਾਂ, ਦਿਲੋਂ ਗਲੀ ਗਲੀ ਫਿਰਦੇ ਹਾਂ, ਗਲੀ ਗਲੀ ਕੰਮ ਕਰਾਇਆ, ਮਿਹਨਤੀ ਮਿਹਨਤੀ ਬੰਦੇ ਹਾਂ, ਗਰਾਊਂਡ ਲੈਵਲ ਦੇ ਬੰਦੇ ਹਾਂ। ਹਰ ਜਗ੍ਹਾ ਕੋਈ ਰੋਕ ਕੇ ਸਾਨੂੰ ਫੜ ਕੇ ਕੋਈ ਵੀ ਗੱਲ ਕਹਿ ਸਕਦਾ। ਸੋ ਸੱਚੇ ਦਿਲੋਂ ਕੰਮ ਕਰਦੇ ਹਾਂ। ਸੋ ਇਹ ਸਾਰੇ ਹਿੰਦੁਸਤਾਨ 'ਚ ਹੀ ਚਾਹੀਦਾ ਹੈ ਕਿ ਇਮਾਨਦਾਰ ਤੇ ਅੱਛੇ ਬੰਦੇ ਜਿਹੜੇ ਲੋਕਾਂ ਨੇ ਪਸੰਦ ਕੀਤੇ ਹੋਣ, ਉਹਨਾਂ ਨੂੰ ਗੱਦੀ ਤੇ ਬੈਠਣ ਦਾ ਹੱਕ ਹੈ। ਨਹੀਂ ਤਾਂ ਲੋਕਾਂ ਦੀ ਚੋਇਸ ਹੀ ਨਹੀਂ ਜੇ ਆਊਗੀ ਤੇ ਉਹ ਬੰਦਾ ਚੁਣਿਆ ਜਾਏਗਾ ਜਿਹੜਾ ਕਿ ਪੈਸੇ ਦੇ ਕੇ ਪਹਿਲਾਂ ਹੀ ਆਇਆ, ਫਿਰ ਉਹਦਾ ਮਤਲਬ ਕੀ ਹੋਊਗਾ? ਉਹਨੇ ਤਾਂ ਅੱਗੇ ਜਾ ਕੇ ਫਿਰ ਪੈਸੇ ਕਮਾਣੇ ਆ। ਦੇਖੋ, ਇਹ ਆਪਾਂ ਨੂੰ ਸੋਚਣਾ ਪਊਗਾ, ਸਾਰੇ ਹਿੰਦੁਸਤਾਨੀ ਆ, ਹਿੰਦੁਸਤਾਨ 'ਚ ਹੀ ਰਹਿਣਾ। ਸੋ ਸਾਰਿਆਂ ਦੀ ਸੇਵਾ ਹੈ। ਮੈਂ ਕਹਿੰਦੀ ਹਾਂ ਹਰ ਬੰਦਾ ਇਸ ਸੇਵਾ ਨੂੰ ਉਠਾਏ ਤਾਂ ਆਹ ਮੁੱਦਾ ਜ਼ਰੂਰ ਉਠਾਏ। ਝੂਠੀ ਵੋਟਾਂ ਸਾਨੂੰ ਮਨਜ਼ੂਰ ਨਹੀਂ, ਮੜਿਆਂ ਦੀ ਵੋਟਾਂ ਸਾਨੂੰ ਮਨਜ਼ੂਰ ਨਹੀਂ। ਇੱਕ ਇੱਕ ਘਰ ਜਾ ਕੇ ਬੀ ਐਲ ਓ ਜਿਹੜੇ ਲੋਕਾਂ ਨੇ ਗਲਤੀਆਂ ਕੀਤੀਆਂ ਉਹਨਾਂ ਨੂੰ ਪਨਿਸ਼ਮੈਂਟ ਕਿਉਂ ਨਹੀਂ ਦੇ ਰਹੇ? ਉਹ ਡੀ ਸੀ ਲੈਵਲ ਤੇ, ਸੀ ਐਮ ਦੀ ਲੈਵਲ ਤੇ ਇਨਕੁਆਇਰੀਆਂ ਹੋਣ, ਇਲੈਕਸ਼ਨ ਕਮਿਸ਼ਨ ਨੂੰ ਇਹ ਸਾਰਾ ਕੁਝ ਜਾ ਰਿਹਾ, ਇਲੈਕਸ਼ਨ ਕਮਿਸ਼ਨ ਨੋਟਿਸ ਦੇਵੇ। ਬੈਂਕ ਦੀ ਟ੍ਰਾਂਜੈਕਸ਼ਨ ਆਪਾਂ ਕਰਦੇ ਹਾਂ, ਉਦੋਂ ਉਸ 'ਚ ਵੀ ਤਾਂ ਦੇਖੋ ਤੁਹਾਡਾ ਉਹ ਕਰ ਲੈਂਦੇ ਆ, ਟੈਕਨੋਲੋਜੀ ਇੰਨੀ ਐਡਵਾਂਸ ਹੋ ਗਈ। ਤੇ ਈਵੀਐਮ ਮਸ਼ੀਨ ਹੈ ਕੀ, ਉਹ ਤਾਂ ਹਜ਼ਾਰਾਂ ਬੰਦੇ ਖੜੇ ਹੋ ਕੇ ਕਹਿੰਦੇ ਆ ਲੈ ਮੈਂ ਹੈਕ ਕਰ ਦਿੰਦਾ, ਮੈਂ ਹੈਕ ਕਰ ਦਿੰਦਾ। ਫਿਰ ਤੁਸੀਂ ਈਵੀਐਮ ਮਸ਼ੀਨ ਨੂੰ ਰੋਈ ਜਾਂਦੇ ਹੋ। ਅਰੇ ਬੈਲਟ ਪੇਪਰ ਕਰਾ ਲਓ ਤੁਸੀਂ, ਸਕੈਨਿੰਗ ਕੋਈ ਸਕੈਨਰ ਲਗਾ ਲਓ ਜਿਹੜਾ ਤੁਹਾਡਾ ਆਧਾਰ ਕਾਰਡ ਦੇ ਨਾਲ ਸਕੈਨਰ ਹੈ। ਐਤਕੀ ਬੰਦਿਆਂ ਦੇ ਆਧਾਰ ਕਾਰਡ ਹੋਰ ਸੀ, ਬੰਦੇ ਪਿੰਡੋਂ ਆਏ ਹੋਏ ਸੀ। ਆ ਸਾਡੀ ਵੋਟ ਵੋਟਾਂ ਵੇਲੇ ਪਿੱਛੇ ਜਦੋਂ ਐਮ ਐਲ ਏ ਦੀਆਂ ਵੋਟਾਂ ਹੋਈਆਂ, ਕੀ ਕਰ ਸਕਦੇ ਸੀ? ਤਿੰਨ ਤਿੰਨ ਬੱਸਾਂ ਆ ਕੇ ਉੱਥੋਂ ਕੀ ਕਹੀਏ ਮਜੀਠੇ ਤੋਂ, ਹੁਣ ਮੈਂ ਸਾਫ਼ ਹੀ ਕਿਹਾ, ਤਿੰਨ ਤਿੰਨ ਬੱਸਾਂ ਭਰ ਭਰ ਕੇ ਆ ਕੇ ਵੋਟਾਂ ਪਾ ਰਹੀਆਂ ਸੀ। ਕਿਹਦੀਆਂ ਵੋਟਾਂ ਪਾ ਰਹੇ ਸੀ ਉਹ? ਉਹੀ ਮਰੀਆਂ ਹੋਈਆਂ। ਫਿਰ ਕਿਹੜੀ ਇਲੈਕਸ਼ਨ ਫੇਰ ਹੋਈ? ਫਿਰ ਅਸੀਂ ਹਾਰੇ ਕਿ ਜਿੱਤੇ? ਸੋ ਇਹ ਸਾਡਾ ਤਿੰਨ ਹਜ਼ਾਰ ਹੁੰਦਾ ਕੀ ਹੈ? ਤਿੰਨ ਹਜ਼ਾਰ ਤਾਂ ਮਤਲਬ ਪੰਦਰਾਂ ਵੀਹ ਬੱਸਾਂ ਤਾਂ ਸਾਨੂੰ ਪਤਾ ਹੀ ਹੈ ਵੀ ਉੱਥੇ ਖੜੀਆਂ ਸੀ ਜਿਹੜੀਆਂ ਵੋਟਾਂ ਪਾ ਰਹੀਆਂ ਸੀਗੀਆਂ। ਸੋ ਇਹ ਫੇਅਰ ਹੋਣੀ ਚਾਹੀਦੀ ਹੈ, ਚਾਹੇ ਕੋਈ ਵੀ ਬੰਦਾ ਜਿੱਤੇ। ਸੋ ਸਾਡੀ ਇਹ ਸਟਰਗਲ ਹੈ ਜਿਹੜੀ ਸਾਰੇ ਹਿੰਦੁਸਤਾਨ ਦੀ ਸਟਰਗਲ ਹੈ, ਜਿਹੜੀ ਰਾਹੁਲ ਗਾਂਧੀ ਦੀ ਬਾਂਹ ਬਣੇਗੀ, ਜਿਸ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਹੈ ਮੈਕਸਿਮਮ ਫਾਰਮ ਭਰ ਕੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਦਈਏ ਤਾਂ ਕਿ ਉਹ ਸਾਡੀ ਗੱਲ ਸੁਣਨ। ਬਸ ਇਹੀ ਸਾਡਾ ਰਿਕੁਐਸਟ ਹੈ, ਤੁਹਾਡੇ ਥਰੂ ਸਾਰੇ ਲੋਕਾਂ ਨੂੰ ਅਪੀਲ ਹੈ ਕਿ ਪਲੀਜ਼ ਮੈਕਸਿਮਮ ਫਾਰਮ ਭਰੋ ਤੇ ਅੱਗੇ ਇਲੈਕਸ਼ਨ ਕਮਿਸ਼ਨ ਨੂੰ ਪਹੁੰਚਣੇ। ਬਹੁਤ ਬਹੁਤ ਧੰਨਵਾਦ।
ਵੋਟ ਚੋਰ ਗੱਦੀ ਛੋੜ ਦੀ ਮੁਹਿੰਮ ਹੈ। ਅ, ਹਲਕਾ ਈਸਟ ਤੋਂ ਸਾਡੇ ਸਤਿਕਾਰਯੋਗ ਮੈਡਮ ਨਵਜੋਤ ਕੌਰ ਸਿੱਧੂ ਜੀ, ਜਿਹੜੇ ਕਿ ਇੱਥੋਂ ਮੰਤਰੀ ਵੀ ਰਹੇ ਨੇ, ਸਾਬਕਾ ਵਿਧਾਇਕ ਵੀ ਨੇ, ਔਰ ਉਹਨਾਂ ਵੱਲੋਂ ਇਹ ਆਪਣੇ ਹਲਕੇ ਦੇ ਵਿੱਚ ਚਲਾਈ ਜਾ ਰਹੀ ਹੈ। ਨਿਊ ਅੰਮ੍ਰਿਤਸਰ ਅਸੀਂ ਪਹੁੰਚੇ ਹਾਂ ਔਰ ਇਹ ਜਿਹੜੀ ਮੁਹਿੰਮ ਹੈ, ਇਹ ਲੋਕਤੰਤਰ ਦੀ ਜਿਸ ਤਰੀਕੇ ਨਾਲ ਹੱਤਿਆ ਕੀਤੀ ਜਾ ਰਹੀ ਹੈ ਬੀਜੇਪੀ ਗੌਰਮੈਂਟ ਵੱਲੋਂ ਕੇਂਦਰ ਦੇ ਵਿੱਚ, ਬੀਜੇਪੀ ਸਰਕਾਰ ਬਣਾਉਣ ਵਾਸਤੇ ਲੋਕਾਂ ਦੇ ਜਿਹੜੀ ਵੋਟ ਹੈ, ਜਿਹੜੀ ਉਹਨਾਂ ਦੀ ਮਨਸ਼ਾ ਹੁੰਦੀ ਕਿ ਲੋਕਤੰਤਰ ਹੈ, ਉਹਨੂੰ ਕਤਲ ਕੀਤਾ ਜਾ ਰਿਹਾ, ਉਹਨਾਂ ਦੀ ਮਨਸ਼ਾ ਨੂੰ ਖਤਮ ਕੀਤਾ ਜਾ ਰਿਹਾ। ਉਹਦੇ ਵਿਰੋਧ ਦੇ ਵਿੱਚ ਇੱਕ ਸਿਗਨੇਚਰ ਕੈਂਪੇਨ ਸ਼ੁਰੂ ਕੀਤੀ ਹੈ। ਪੰਜ ਕਰੋੜ ਤੋਂ ਵੱਧ ਜਿਹੜੇ ਸਿਗਨੇਚਰ ਕਰਕੇ ਅਸੀਂ ਪੰਦਰਾਂ ਤਰੀਕ ਤੋਂ ਪਹਿਲਾਂ ਪਹਿਲਾਂ ਇਲੈਕਸ਼ਨ ਕਮਿਸ਼ਨ ਕੋਲ ਸਾਡੇ ਜਿਹੜੀ ਰਾਹੁਲ ਗਾਂਧੀ ਜੀ ਜਿਹੜੀ ਵੱਡੀ ਮੁਹਿੰਮ ਚਲਾ ਰਹੇ, ਉਹਨਾਂ ਦੀ ਰਹਿਨਮਾਈ ਦੇ ਹੇਠ ਚਾਹਾਂਗੇ। ਸੋ ਅੱਜ ਅਸੀਂ ਚਾਹੁੰਦੇ ਹਾਂ ਕਿ ਲੋਕ ਜਾਗਰੂਕ ਹੋਣ। ਅਸੀਂ ਉਹਨਾਂ ਨੂੰ ਕਹਿ ਰਹੇ ਕਿ ਮਸ਼ੀਨਾਂ ਪੜ੍ਹਨ ਯੋਗ ਵੋਟਰ ਸੂਚੀਆਂ ਫੋਟੋਆਂ ਸਮੇਤ ਜਨਤਕ ਜਾਂਚ ਲਈ ਉਪਲਬਧ ਕਰਵਾਇਆ ਜਾਵੇ। ਮਸ਼ੀਨਾਂ ਮਸ਼ੀਨ ਪੜ੍ਹਨ ਯੋਗ ਮਤਲਬ ਕਿ ਬੰਦਾ ਕੋਈ ਡਾਟਾ ਹੁੰਦਾ, ਡਾਟਾ ਪਾਓ ਤੇ ਪਤਾ ਲੱਗ ਜੇ ਕਿਹੜੀ ਕਿੱਥੇ ਆ, ਉਹ ਵੀ ਸਾਨੂੰ ਜਿਹੜਾ ਇਲੈਕਸ਼ਨ ਕਮਿਸ਼ਨ ਨਹੀਂ ਦੇ ਰਿਹਾ। ਹਰ ਇੱਕ ਚੋਣ ਤੋਂ ਪਹਿਲਾਂ ਫੋਟੋਆਂ ਸਮੇਤ ਮਿਟਾਈਆਂ ਤੇ ਜੋੜੀਆਂ ਗਈਆਂ ਵੋਟਰ ਸੂਚੀਆਂ ਨੂੰ ਜਨਤਕ ਤੌਰ ਤੇ ਜਾਰੀ ਕਰਨਾ ਯਕੀਨੀ ਬਣਾਇਆ ਜਾਵੇ। ਜਿਹੜਾ ਕਿ ਲਾਸਟ ਮੂਮੈਂਟ ਤੇ ਅਸੀਂ ਵੇਖਦੇ, ਜਦੋਂ ਵੋਟਾਂ ਜਦੋਂ ਪਹਿਲਾਂ ਲਿਸਟ ਮਿਲਦੀ ਹੋਰ ਹੁੰਦੀ, ਜਦੋਂ ਵੋਟਾਂ ਦੇ ਦਿਨ ਨਿਕਲਦੀ ਲਿਸਟ, ਉਹਦੇ 'ਚ ਵੋਟਾਂ ਡਿਲੀਟ ਕਰਕੇ ਡਿਲੀਟ ਲਿਖਿਆ ਹੁੰਦਾ, ਨਾ ਉਦੋਂ ਅਪਲਾਈ ਕਰ ਸਕਦਾ ਕਿਉਂਕਿ ਟਾਈਮ ਹੁੰਦਾ ਥੋੜ੍ਹਾ, ਸਾਰੇ ਆਪਣੀਆਂ ਵੋਟਾਂ ਭੁਗਤਾਉਣ 'ਤੇ ਲੱਗੇ ਹੁੰਦੇ। ਔਰ ਇਹ ਅਸੀਂ ਆਮ ਵੇਖਿਆ ਕਿ ਜਦੋਂ ਵੋਟਾਂ ਅਸੀਂ ਪਾਉਣ ਲੱਗਦੇ ਹਾਂ, ਉਦੋਂ ਪਤਾ ਲੱਗਦਾ ਕਿ ਆਹ ਵੋਟਾਂ ਡਿਲੀਟ ਨੇ। ਉਹ ਲਿਸਟ ਸਿਰਫ ਪ੍ਰਜ਼ਾਈਡਿੰਗ ਅਫਸਰਾਂ ਕੋਲ ਹੁੰਦੀ ਹੈ, ਸਾਡੇ ਕੋਲ ਉਹ ਲਿਸਟਾਂ ਨਹੀਂ ਪਹੁੰਚਦੀਆਂ। ਗਲਤ ਢੰਗ ਨਾਲ ਮਿਟਾਈ ਗਈ ਵੋਟ ਸੰਬੰਧੀ ਇੱਕ ਪਹੁੰਚਯੋਗ ਸ਼ਿਕਾਇਤ ਨਿਵਾਰਨ ਪ੍ਰਣਾਲੀ ਬਣਾਈ ਜਾਵੇ, ਜਿਹੜੀ ਕਿ ਪਹੁੰਚਯੋਗ ਨਹੀਂ ਹੈਗੀ, ਲੋਕਾਂ ਨੂੰ ਪਤਾ ਹੀ ਨਹੀਂ ਕਿੱਥੇ ਅਪਲਾਈ ਕਰਨੀ, ਕਿਵੇਂ ਕਰਨੀ ਹੈ। ਜਿੱਦਾਂ ਬੀ ਐਲ ਓ ਲੱਗੇ ਆ, ਉਹ ਅਨਾਉਂਸਮੈਂਟ ਕਰਨ, ਅਨਾਉਂਸਮੈਂਟ ਦੇ ਉਸ ਮੁਹੱਲੇ ਦੇ ਵਿੱਚ ਲੋਕੀ ਆਪਣੀ ਗੱਲ ਰੱਖ ਸਕਣ। ਆਖਰੀ ਸਮੇਂ ਵੋਟਾਂ ਨੂੰ ਮਿਟਾਉਣਾ ਤੇ ਜੋੜਨ ਤੋਂ ਬਚਾਇਆ ਜਾਣਾ ਚਾਹੀਦਾ ਹੈ। ਇੱਕ ਸਪਸ਼ਟ ਕੱਟ ਆਫ ਮਿਤੀ ਦਾ ਐਲਾਨ ਹੋਣਾ ਬਿਲਕੁਲ ਠੀਕ ਹੈ। ਇਹ ਬਿਲਕੁਲ ਆਖਰੀ ਸਮੇਂ ਤੱਕ ਵੀ ਵੋਟਾਂ ਕੱਟੀਆਂ ਜਾਂਦੀਆਂ ਤੇ ਬਣਾਉਣ ਦੀ ਸਪਲੀਮੈਂਟਰੀ ਲਿਸਟਾਂ ਆ ਜਾਂਦੀਆਂ, ਪਤਾ ਹੀ ਨਹੀਂ ਲੱਗਦਾ ਕਿਸੇ ਨੂੰ। ਯੋਜਨਾਬੱਧ ਤਰੀਕੇ ਨਾਲ ਵੋਟਾਂ ਨੂੰ ਦਬਾਉਣ ਦੀ ਕੋਸ਼ਿਸ਼ ਵਿੱਚ ਸ਼ਾਮਲ ਅਧਿਕਾਰੀਆਂ, ਏਜੰਟਾਂ ਤੇ ਮੁਕੱਦਮਾ ਚਲਾ ਕੇ ਉਹਨਾਂ ਨੂੰ ਸਜ਼ਾ ਦੇਣੀ ਚਾਹੀਦੀ ਹੈ। ਦੇਖੋ, ਹਰਿਆਣੇ 'ਚ ਵੋਟਾਂ ਹੋਈਆਂ, ਮਹਾਰਾਸ਼ਟਰ 'ਚ ਹੋਈਆਂ, ਹੋਰ ਵੀ ਸਟੇਟਾਂ ਮੱਧ ਪ੍ਰਦੇਸ਼ 'ਚ ਹੋਈਆਂ, ਔਰ ਲੇਟੈਸਟ ਮੈਂ ਗੱਲ ਕਰਦਾ ਮਹਾਰਾਸ਼ਟਰ ਤੇ ਹਰਿਆਣੇ ਦੀ, ਜਿੱਥੇ ਕਿ ਪੂਰਨ ਤੌਰ ਤੇ ਕਾਂਗਰਸ ਦੀ ਸਰਕਾਰ ਬਣ ਰਹੀ, ਸਾਰਾ ਸੋਸ਼ਲ ਮੀਡੀਆ, ਸਾਰੇ ਇਲੈਕਟ੍ਰੋਨਿਕ ਚੈਨਲ, ਪ੍ਰਿੰਟ ਮੀਡੀਆ ਕਹਿ ਰਿਹਾ ਸੀ, ਔਰ ਸਰਕਾਰ ਬਣ ਗਈ ਬੀਜੇਪੀ ਦੀ। ਔਰ ਮਾਫੀਆਂ ਕੌਣ ਮੰਗ ਰਹੇ? ਜਿਹੜੇ ਬੜੇ ਬੜੇ ਵੱਡੇ ਜਿਹੜੇ ਐਂਕਰ ਨੇ ਉਹ ਮਾਫੀ ਮੰਗ ਰਹੇ ਜਾਂ ਯੂਟਿਊਬਰ ਮੰਗ ਰਹੇ ਵੀ ਸਾਡੂ ਗਲਤੀ ਕਿੱਦਾਂ ਲੱਗ ਗਈ। ਤੇ ਜਦ ਰਾਹੁਲ ਗਾਂਧੀ ਜੀ ਨੇ ਬੜੇ ਚਿਰ ਦਾ ਕਹਿ ਰਹੇ ਸੀ ਇੱਥੇ ਕਿਤੇ ਨਾ ਕਿਤੇ ਗੜਬੜ ਹੈ, ਉਹਨਾਂ ਨੇ ਫਿਰ ਬੜੇ ਵਧੀਆ ਤਰੀਕੇ ਨਾਲ ਪੂਰੀ ਮਿਹਨਤ ਕਰਕੇ, ਤਿੰਨ ਮਹੀਨੇ ਮਿਹਨਤ ਕਰਕੇ ਇੱਕ ਕੌਂਸਟੀਚੁਐਂਸੀ ਦਾ ਕਰਨਾਟਕਾ ਦੀ ਦਾ ਉਹਨਾਂ ਨੇ ਵੱਢ ਕੱਢ ਕੇ ਲਿਆਂਦਾ ਕਿ ਇੱਥੇ ਕਿਹੜੀ ਕਿਹੜੀ ਕਿੱਦਾਂ ਕਿੱਦਾਂ ਵੋਟ ਬਣਾ ਕੇ ਇੱਕ ਇੱਕ ਘਰ 'ਚ ਬਣੀਆਂ ਤੇ ਕਿੱਦਾਂ ਭੁਗਤੀਆਂ। ਇੱਕ ਇੱਕ ਘਰ 'ਚ ਤਿੰਨ ਤਿੰਨ ਸੌ ਵੋਟ ਬਣੀ ਔਰ ਇੱਕ ਇੱਕ ਬੰਦੇ ਦੀਆਂ ਪੰਜ ਪੰਜ ਛੇ ਛੇ ਜਗ੍ਹਾ ਵੋਟਾਂ ਬਣੀਆਂ। ਤੇ ਏਜ ਦੇ ਏਜ ਛੋਟੀ ਏਜ ਦੀ ਵੋਟ ਹੈ, ਵੱਡੀ ਫੋਟੋ ਲੱਗੀ ਹੈ, ਵੱਡੀ ਏਜ ਦੀ ਮਤਲਬ ਕੋਈ ਜਿਹੜਾ ਵੋਟ ਪਾਉਣ ਵਾਲਾ ਵੋਟਰ ਹੈ ਉਹ 'ਤੇ ਛੋਟੀ ਏਜ ਦੀ ਫੋਟੋ ਲੱਗੀ ਹੈ। ਪਰ ਵੋਟਰ ਸਾਰੇ ਹੈਗੇ ਨੇ, ਪਰ ਹੈ ਕਿੱਥੋਂ ਦੇ ਪਤਾ ਨਹੀਂ, ਐਡਰੈਸ ਹੀ ਨਹੀਂ ਪਤਾ, ਨਾਂ ਹੀ ਨਹੀਂ ਪਤਾ। ਸੋ ਇਹ ਇੱਕ ਬੜੀ ਵੱਡੀ ਵੋਟ ਚੋਰੀ ਦਾ ਮਤਲਬ ਹੁੰਦਾ ਕਿ ਤੁਹਾਡੇ ਅਧਿਕਾਰਾਂ ਨੂੰ ਚੋਰ ਕਰ ਚੋਰੀ ਕਰਨਾ, ਤੁਹਾਡੀ ਸੋਚ ਨੂੰ ਖਤਮ ਕਰਨਾ। ਸੋ ਮੈਂ ਇਹ ਕਹਿਣਾ ਚਾਹੁੰਦਾ ਕਿ ਇਹਦੀ ਮੁਹਿੰਮ ਦੇ ਵਿੱਚ ਮੈਡਮ ਨਵਜੋਤ ਕੌਰ ਸਿੱਧੂ ਜੀ ਨੇ ਇਹਨਾਂ ਨੇ ਅੱਜ ਇੱਥੋਂ ਸ਼ੁਰੂ ਕੀਤੀ ਹੈ, ਅੱਜ ਹੀ ਅਸੀਂ ਕੰਪਲੀਟ ਕਰਨੀ ਹੈ। ਦੋਵਾਂ ਦਿਨਾਂ ਦੇ ਵਿੱਚ ਵਿੱਚ ਅਸੀਂ ਇਹ ਜਮ੍ਹਾਂ ਕਰਾਉਣੀ, ਕਿਉਂਕਿ ਦਸ ਤਰੀਕ ਤੋਂ ਪਹਿਲਾਂ ਪਹਿਲਾਂ ਇਹਨਾਂ ਨੇ ਅਸੀਂ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਕੋਲ ਜਿਹੜੀ ਸਾਡੀ ਜਿੱਥੋਂ ਸਾਨੂੰ ਇਹ ਸਾਰਾ ਡਾਟਾ ਜਿਹੜਾ ਉਹਨਾਂ ਦੀ ਉਹਨਾਂ ਦੀ ਰਹਿਨਮਾਈ ਦੇ ਹੇਠ ਪ੍ਰਧਾਨ ਦੀ ਇਹ ਚੱਲ ਰਹੀ ਹੈ ਰਾਜੇ ਵੜਿੰਗ ਦੀ, ਉੱਥੇ ਅਸੀਂ ਜਮ੍ਹਾਂ ਕਰਾਵਾਂਗੇ।
ਅੱਜ ਵੋਟ ਚੋਰ ਗੱਦੀ ਛੋੜ ਦੇ ਸੰਬੰਧ ਵਿੱਚ ਜੋ ਰਾਹੁਲ ਗਾਂਧੀ ਜੀ ਨੇ ਪ੍ਰੋਗਰਾਮ ਦਿੱਤਾ, ਉਸ ਅ, ਤਹਿਤ ਨਿਊ ਅੰਮ੍ਰਿਤਸਰ ਵਿਖੇ ਮਾਨਯੋਗ ਮੈਡਮ ਨਵਜੋਤ ਕੌਰ ਸਿੱਧੂ ਜੀ ਤੇ ਸਾਡੇ ਐਮਪੀ ਜਿਹੜੇ ਔਜਲਾ ਸਾਹਿਬ ਆਏ ਸੀਗੇ। ਉਹ ਜਿਹੜੀ ਮੁਹਿੰਮ ਆ, ਉਹਨੂੰ ਅੱਜ ਸ਼ੁਰੂ ਕੀਤਾ ਗਿਆ ਇੱਥੋਂ ਨਿਊ ਅੰਮ੍ਰਿਤਸਰ ਤੋਂ। ਸੋ ਸਾਰਿਆਂ ਭੈਣ ਭਰਾਵਾਂ ਨੇ ਇਹ ਭਰੋਸਾ ਦਿਵਾਇਆ ਵੀ ਇਸ ਮੁਹਿੰਮ ਨੂੰ ਸੁਚੱਜੇ ਢੰਗ ਨਾਲ ਚਲਾਇਆ ਜਾਊ, ਤਾਂ ਜੋ ਜਿਹੜੀਆਂ ਵੋਟਾਂ ਵਾ, ਕਈ ਜਗ੍ਹਾ ਦੋ ਦੋ ਜਗ੍ਹਾ ਵੋਟਾਂ ਬਣੀਆਂ, ਕਈਆਂ ਦੀਆਂ ਕੱਟੀਆਂ ਗਈਆਂ, ਕਈਆਂ ਦੀਆਂ ਮਰ ਗਈਆਂ ਦੀਆਂ ਭੁਗਤੀਆਂ, ਜਾਂ ਹੋਰ ਵੀ ਜਿਹੜੀ ਵੀ ਵੋਟ ਦੇ ਵਿੱਚ ਚ- ਵੋਟ ਚੋਰ ਹੈਗੀ ਆ, ਚੋਰੀ ਹੈਗੀ, ਉਹਨੂੰ ਰੋਕਣ ਵਾਸਤੇ ਜਿਹੜੀ ਮੁਹਿੰਮ ਉਹ ਚਲਾਈ ਗਈ ਆ। ਉਹ ਅਸੀਂ ਸਾਰੇ ਜਾਣੇ ਤਗੜੇ ਹੋ ਕੇ ਇੱਥੇ ਕੰਮ ਕਰਾਂਗੇ ਤੇ ਨਾਲੇ ਅਸੀਂ ਇੱਥੇ ਮਾਨਯੋਗ ਮੈਡਮ ਜੋ ਸਾਡੀ ਨਵਜੋਤ ਕੌਰ ਸਿੱਧੂ ਜੀ ਆਏ ਨੇ, ਉਹਨਾਂ ਦਾ ਵੀ ਧੰਨਵਾਦ ਕਰਦੇ ਤੇ ਔਜਲਾ ਸਾਹਿਬ ਦਾ ਵੀ ਧੰਨਵਾਦ ਕਰਦੇ।